ਲਿਖਿਆ ਨਾਲ ਉਹ ਸਚਿਆਰ ਮਨੁੱਖ ਜੋ ਗੁਰੂ ਨਾਨਕ ਸਿਰਜਣਾ ਚਾਹੁੰਦੇ ਨੇ, ਲਿਖਿਆ ਨਾਲ ਉਹ ਸਚਿਆਰ ਮਨੁੱਖ ਜੋ ਗੁਰੂ ਨਾਨਕ ਸਿਰਜਣਾ ਚਾਹੁੰਦੇ ਨੇ, ਜੋ ਗੁਰੂ ਨਾਨਕ ਸਚਿਆਰ ਮਨੁੱਖ ਦੀ ਪਰਿਭਾਸ਼ਾ ਦੇਣਾ ਚਾਹੁੰਦੇ ਨੇ, ਉਹ ਸਾਨੂੰ ਲੱਭ ਜਾਏਗੀ ਜਿੱਦਣ ਅਸੀਂ ਪੜਚੋਲ ਕਰਾਂਗੇ। ਆਪਣੇ ਅਕਲ ਤੇ ਪਏ ਹੋਏ ਪਰਦੇ ਨੂੰ, ਅਕਲ ਦੇ ਧੁੰਦਲੇਪਨ ਨੂੰ, ਅਕਲ ਦੇ ਘੱਟੇ ਨੂੰ ਲਾਹ ਕੇ ਵਿਚਾਰ ਕਰਾਂਗੇ, ਸਮਝਾਂਗੇ ਵੀ ਗੁਰੂ ਪਾਤਸ਼ਾਹ ਦੀ ਗੁਰਬਾਣੀ ਸਾਨੂੰ ਕਹਿਣਾ ਕੀ ਚਾਹੁੰਦੀ ਹੈ, ਸਤਿਗੁਰੂ ਦੀ ਮੱਤ ਸਾਨੂੰ ਕਹਿਣਾ ਕੀ ਚਾਹੁੰਦੀ ਹੈ। ਅੱਜ ਦੀਵਾਲੀ ਹੈ, ਹਿੰਦੁਸਤਾਨ ਦੀ ਧਰਤੀ ਦਾ ਹਿੰਦੂਇਜ਼ਮ ਦਾ ਇੱਕ ਤਿਉਹਾਰ, ਤੇ ਉਹਦੇ ਨਾਲ ਸਾਡਾ ਬੰਦੀ ਛੋੜ ਜੋੜਿਆ ਗਿਆ। ਜੋੜਿਆ ਸ਼ਬਦ ਮੈਂ ਤਾਂ ਵਰਤ ਰਿਹਾ ਵੀ ਖਿੱਚ ਧੂ ਕੇ ਉਹਨੂੰ ਲਿਆਂਦਾ ਗਿਆ। ਹਕੀਕਤ ਵਿੱਚ ਨਹੀਂ, ਗੁਰੂ ਸਾਹਿਬ 28 ਫਰਵਰੀ ਸਨ 1600, ਇਤਿਹਾਸਕ ਡੇਟ ਮੁਤਾਬਕ 21 ਨੂੰ, 28 ਫਰਵਰੀ ਸਨ 1621 ਨੂੰ ਦਰਬਾਰ ਸਾਹਿਬ ਪਹੁੰਚੇ ਸੀ। ਤੇ ਦੀਵਾਲੀ ਕਿਹੜੇ ਮਹੀਨੇ ਚ ਆਉਂਦੀ ਹੈ? ਕੱਤੇ ਚ। ਕਿੱਥੇ ਫਰਵਰੀ ਪੋਹ ਮਾਘ ਦੇ ਦਿਨ ਤੇ ਕਿੱਥੇ ਕੱਤਾ? ਇਹਦੇ ਪਿੱਛੇ ਕੋਈ ਨਾ ਕੋਈ ਲੌਜਿਕ ਹੈ, ਅਸੀਂ ਨਹੀਂ ਸਮਝਦੇ ਕਿਉਂਕਿ ਸਾਡੀ ਅਕਲ ਤੇ ਪਰਦਾ ਪਿਆ। ਕਿੱਥੇ 28 ਫਰਵਰੀ ਬੰਦੀ ਛੋੜ, ਜਦੋਂ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਗਵਾਲੀਅਰ ਦੇ ਕਿਲੇ ਤੋਂ ਰਿਹਾ ਹੋ ਕੇ ਅੰਮ੍ਰਿਤਸਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੀ ਧਰਤੀ ਤੇ ਦਰਬਾਰ ਸਾਹਿਬ ਪਹੁੰਚੇ, ਉਹ 28 ਫਰਵਰੀ ਹੈ। ਪਰ ਅਸੀਂ ਬੰਦੀ ਛੋੜ ਕਦੋਂ ਮਨਾ ਰਹੇ ਹਾਂ? ਇਹਦੇ ਪਿੱਛੇ ਇੱਕ ਬੜਾ ਡੂੰਘਾ ਲੌਜਿਕ ਹੈ ਜੋ ਸਾਨੂੰ ਹੌਲੀ ਹੌਲੀ ਆਪਣੇ ਵਿੱਚ ਜੋ ਲੋਕ ਜਜ਼ਬ ਕਰਨਾ ਚਾਹੁੰਦੇ ਨੇ ਉਹਨਾਂ ਨੇ ਪਿਰਤਾਂ ਪਾਈਆਂ ਨੇ। ਤੇ ਅਸੀਂ ਵੀ ਕਦੇ ਵੀ ਇਸ ਗੱਲ ਤੇ ਵਿਚਾਰ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਨਹੀਂ ਸੋਚਿਆ ਵੀ ਕਾਰਨ ਕੀ ਹੈ ਸਾਡਾ ਜਿਹੜਾ ਤਿਉਹਾਰ ਫਰਵਰੀ ਵਿੱਚ ਬਣਨਾ ਚਾਹੀਦਾ ਸੀ ਉਹ ਦੀਵਾਲੀ ਤੇ ਆ ਕੇ ਕਿਉਂ ਟਿਕਿਆ। ਇਹ ਕਿਸੇ ਪ੍ਰਚਾਰਕ ਦਾ ਮਸਲਾ ਨਹੀਂ, ਅਸੀਂ ਆਪ ਸੋਚੀਏ, ਆਪ ਇਸ ਤੇ ਵਿਚਾਰ ਕਰੀਏ, ਸਾਨੂੰ ਪਤਾ ਲੱਗੇਗਾ ਕਾਰਨ ਕੀ ਹੈ, ਕਾਰਨ ਲੱਭਣ ਦਾ ਯਤਨ ਕਰੀਏ। ਤੇ ਜਿੱਦਣ ਸਾਨੂੰ ਇਸ ਗੱਲ ਦੀ ਸਮਝ ਪੈ ਗਈ, ਫਿਰ ਇੱਕ ਪੱਖ ਜ਼ਰੂਰ, ਕਿਉਂਕਿ ਇਹ ਬਿਪਰਵਾਦੀ ਸੋਚ ਜੋ ਸਾਡੇ ਤੇ ਹਾਵੀ ਹੈ, ਉਹਨਾਂ ਨੇ ਇਹ ਕੰਮ ਕੀਤਾ। ਕੰਮ ਕਰਨ ਦਾ ਕਾਰਨ ਕੀ ਸੀ? ਕਿਸੇ ਧਰਮ ਦੇ ਖਿਲਾਫ ਨਹੀਂ, ਪਰ ਜਿਹੜੇ ਸ਼ਾਤਰ ਕਿਸਮ ਦੇ ਲੋਕ ਹੁੰਦੇ ਨੇ ਉਹ ਦੂਸਰੇ ਦੀ ਸੱਚੀ ਵਿਚਾਰ ਨੂੰ ਆਪਣੇ ਵਿੱਚ ਜਜ਼ਬ ਕਰਕੇ, ਦੂਸਰੇ ਦੀ ਵਿਚਾਰ ਨੂੰ ਆਪਣੇ ਵਿੱਚ ਮਿਲਾ ਕੇ ਉਹਨੂੰ ਹੌਲੀ ਹੌਲੀ ਖਤਮ ਕਰਨ ਦੀਆਂ ਪਿਰਤਾਂ ਪਾ ਦਿੰਦੇ ਨੇ। ਤੇ ਇਹਦੇ ਪਿੱਛੇ ਕਾਰਨ ਕੀ ਹੈ, ਜਰਾ ਸਮਝਣ ਦਾ ਯਤਨ ਕਰਨਾ।
ਜੇ ਸਿੱਖਾਂ ਦਾ ਬੰਦੀ ਛੋੜ ਹੁੰਦਾ 28 ਫਰਵਰੀ ਦਾ ਤੇ ਸਿੱਖ ਗੁਰਮਤਿ ਸਮਾਗਮ ਕਰਦੇ, ਉਹ ਕੇਵਲ ਪਟਾਕੇ ਚਲਾਉਣ ਤੱਕ ਸੀਮਤ ਨਾ ਰਹਿੰਦੇ। ਉਹ ਗੁਰਮਤਿ ਸਮਾਗਮ ਕਰਕੇ ਵਿਚਾਰ ਕਰਦੇ ਵੀ ਸਾਡੇ ਜੋ ਸਮਾਜਿਕ ਬੰਧਨ ਨੇ, ਸਾਡੇ ਜੋ ਸੰਸਾਰਕ ਬੰਧਨ ਨੇ, ਉਹ ਕਿਵੇਂ ਟੁੱਟਣਗੇ, ਕਿਵੇਂ ਅਸੀਂ ਇਹਨਾਂ ਦੁਨੀਆ ਦੀਆਂ ਭੈੜੀਆਂ ਵਿਚਾਰਾਂ ਤੋਂ ਮੁਕਤ ਹੋਵਾਂਗੇ। ਜੋ ਪੰਥ ਤੇ ਵਿਰੋਧੀਆਂ ਨੇ ਗਲਬਾ ਕੱਸਿਆ, ਜੋ ਪੰਥ ਦੋਖੀ ਪੰਥ ਧਰੋਹੀ ਲੋਕ ਆਗੂ ਬਣ ਕੇ ਬਹਿ ਗਏ, ਉਹਨਾਂ ਦਾ ਕਿਵੇਂ ਅਸੀਂ ਬਾਈਕਾਟ ਕਰੀਏ, ਕਿਵੇਂ ਉਹਨਾਂ ਤੋਂ ਕੌਮ ਛੁਡਾਈ ਜਾਵੇ, ਕੀ ਪੰਥਕ ਸਿਧਾਂਤ ਹੋਣ, ਕੀ ਵਿਚਾਰ ਹੋਵੇ। ਸਿੱਖ ਨੇ ਵਿਚਾਰਨਾ ਸੀ, ਬੱਚਿਆਂ ਨੇ ਵੀ ਗੁਰੂ ਘਰ ਆ ਕੇ ਬੈਠਣਾ ਸੀ, ਗੁਰਮਤਿ ਸਮਾਗਮ ਹੋਣਾ ਸੀ ਬੰਦੀ ਛੋੜ ਦਿਵਸ ਦੇ ਨਾਂ ਤੇ। ਪਰ ਹੁਣ ਕੀ ਹੋਇਆ? ਆਮ ਲੋਕੀ ਭਾਰਤੀ ਸਭਿਅਤਾ ਦੇ ਲక్ష్ਮੀ ਦੀ ਪੂਜਾ ਕਰਦੇ ਨੇ, ਸਿੱਖ ਵੀ ਉਹੀ ਕਰੀ ਜਾਂਦੇ। ਆਮ ਲੋਕੀ ਭਾਰਤੀ ਸਭਿਅਤਾ ਦੇ ਪਟਾਕੇ ਚਲਾ ਚਲਾ ਕੇ ਵਾਯੂ ਮੰਡਲ ਨੂੰ ਗੰਦਲਾ ਕਰਦੇ ਨੇ ਤੇ ਸਿੱਖ ਦਾ ਬੱਚਾ ਵੀ ਉਹੀ ਕਰੀ ਜਾਂਦੇ। ਹੱਥ ਵਿੱਚ ਪਟਾਕਾ ਫੜ ਕੇ ਕੁਦਰਤੀ ਸਰੋਤ ਨੂੰ ਗੰਦਾ ਕਰਕੇ ਤੇ ਬੰਦੀ ਛੋੜ ਦੀਆਂ ਵਧਾਈਆਂ ਦਿੰਦਾ ਏ। ਮੈਂ ਇੱਕ ਬੇਨਤੀ ਕਰਾਂ, ਇਹ ਬਹੁਤ ਵੱਡੀ ਵਿਪਰਵਾਦੀ ਚਾਲ ਹੈ ਜੋ ਸਿੱਖੀ ਦੇ ਉੱਪਰ ਹਾਵੀ ਹੋ ਰਹੀ ਹੈ। ਸਾਨੂੰ ਯਤਨ ਕਰਨਾ ਪਏਗਾ ਆਪਣੇ ਇਹਨਾਂ ਮਹਾਨ ਸਰੋਤਾਂ ਦੀ ਆਪ ਸੰਭਾਲ ਕਰੀਏ। ਤੇ ਜੇ ਇਤਿਹਾਸਕ ਤਿੱਥ ਮੁਤਾਬਕ ਵੇਖੀਏ 28 ਫਰਵਰੀ ਬਣਦੀ ਹੈ, ਸੰਨ 1621 ਦਾ ਉਹ ਸਿਧਾਂਤ ਹੈ। ਪਰ ਕਮਾਲ ਦੀ ਗੱਲ ਹੈ, ਵਿਪਰ ਨੇ ਖਿੱਚ ਧੂ ਕੇ ਲਿਆ ਕੇ ਕੱਤੇ ਵਿੱਚ ਦੀਵਾਲੀ ਦੇ ਨਾਲ ਬੰਦੀ ਛੋੜ ਫਿੱਟ ਕਰ ਦਿੱਤਾ। ਕਿਉਂ? ਕਿਉਂਕਿ ਉਹ ਜਾਣਦਾ ਸੀ ਵੀ ਜੇ ਸਿੱਖਾਂ ਨੇ ਪਟਾਕੇ ਨਾ ਚਲਾਏ ਤੇ ਮੈਂ ਕਿਵੇਂ ਕਵਾਂਗਾ ਗੁਰੂ ਨਾਨਕ ਪਾਤਸ਼ਾਹ ਤੇਰੇ ਸਿਧਾਂਤ ਤੇ ਮੈਂ ਜਿੱਤ ਪ੍ਰਾਪਤ ਕੀਤੀ ਹੈ। ਉਹਨੇ ਗੁਰੂ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਇਹ ਚੈਲੰਜ ਕੀਤਾ ਸੀ ਵੀ ਤੂੰ ਮੇਰੀ ਬਾਂਹ ਫੜ ਕੇ ਮੈਨੂੰ ਆਪਣੇ ਘਰ ਦੇ ਵਿਹੜੇ ਚੋਂ ਬਾਹਰ ਕੱਢਿਆ ਸੀ, ਬਾਬਾ ਝਾਤੀ ਮਾਰ ਕੇ ਵੇਖੀ, ਇੱਕ ਦਿਨ ਤੇਰੇ ਵਿਹੜੇ ਵਿੱਚ ਬਹਿ ਕੇ ਮੈਂ ਦੰਦੀਆਂ ਚੜਾਵਾਂਗਾ। ਤੇ ਅੱਜ ਉਹ ਹੋ ਰਿਹਾ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਖ ਬੜਾ ਸਪਸ਼ਟ ਹੈ। ਤੇ ਜੇ ਗੱਲ ਕਰੀਏ ਕੇਵਲ ਬੰਦੀ ਛੋੜ ਦੀ, ਅਸੀਂ ਕੀ ਕਰਨਾ? ਵੇਖੋ, ਇਹ ਪ੍ਰੋਬਲਮ ਸਾਡੇ ਵਿੱਚ ਆ ਚੁੱਕੀ ਹੈ, ਇਹਨੂੰ ਇੱਕਦਮ ਤਾਂ ਨਹੀਂ ਨਾ ਕੋਈ ਮਿਟਾ ਸਕਦਾ ਤੇ ਨਾ ਅਸੀਂ ਇਹਨੂੰ ਇੱਕਦਮ ਲੋਕਾਂ ਦੇ ਦਿਲਾਂ ਵਿੱਚੋਂ ਕੱਢ ਹੀ ਸਕਦੇ ਹਾਂ। ਇਹ 50-100 ਸਾਲ ਤੋਂ ਜਿਹੜੀ ਪਿਰਤ ਵੜ ਚੁੱਕੀ ਹੈ, ਉਹਨੂੰ ਬਹੁਤ ਕੱਢਣਾ ਔਖਾ ਹੈ। ਹੁਣ ਇਹਦੇ ਵਾਸਤੇ ਕਰਨਾ ਕੀ ਹੈ? ਇੱਕ ਛੋਟਾ ਜਿਹਾ ਪੈਮਾਨਾ ਸਮਝਣ ਦੀ ਲੋੜ ਹੈ। ਇਤਿਹਾਸ ਮੁਤਾਬਕ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜਿਸ ਵਕਤ ਗਵਾਲੀਅਰ ਦੇ ਕਿਲੇ ਤੋਂ ਰਿਹਾ ਹੋ ਕੇ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਆਪ ਰਿਹਾ ਹੋਏ, ਉੱਥੇ ਗੁਰੂ ਸਾਹਿਬ ਜੀ ਨੇ ਨਾਲ ਉਹਨਾਂ ਰਾਜਿਆਂ ਨੂੰ ਵੀ ਰਿਹਾ ਕੀਤਾ ਜਿਹੜੇ ਬੇਕਸੂਰ ਜਹਾਂਗੀਰ ਵੱਲੋਂ ਗਵਾਲੀਅਰ ਦੇ ਕਿਲੇ ਵਿੱਚ ਜ਼ਿੰਦਗੀ ਤੇ ਮੌਤ ਦੇ ਵਿਚਕਾਰ ਲਟਕਾਏ ਹੋਏ ਸਨ। ਭਾਵ ਉਹਨਾਂ ਨੂੰ ਆਸ ਕੋਈ ਨਹੀਂ ਸੀ ਵੀ ਹੁਣ ਅਸੀਂ ਜੀਂਦੇ ਬਚ ਕੇ ਜਾਵਾਂਗੇ। ਗੁਰੂ ਨੇ ਉਹਨਾਂ ਨੂੰ ਉਸ ਦੁਨਿਆਵੀ ਬੰਧਨ ਤੋਂ ਮੁਕਤ ਕਰਕੇ ਆਪਣੇ ਆਪ ਅੰਦਰ ਜ਼ਿੰਦਗੀ ਜਿਉਣ ਦਾ ਇੱਕ ਚੱਜ ਸਿਧਾਂਤ ਦਿੱਤਾ। ਗਵਾਲੀਅਰ ਦੇ ਕਿਲੇ ਵਿੱਚੋਂ ਬੰਦੀਆਂ ਰਾਜਿਆਂ ਨੂੰ ਮੁਕਤ ਕਰਾਇਆ ਤੇ ਗੁਰੂ ਨੂੰ ਕਿਹਾ ਗਿਆ ਬੰਦੀ ਛੋੜ। ਪਰ ਕੇਵਲ ਦੀਵਾਲੀ ਵਾਲੇ ਦਿਨ ਹੀ ਕਿਉਂ? ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜਦੋਂ ਬਾਬਰ ਦੀ ਕੈਦ ਵਿੱਚ ਨੇ, ਬਾਬਰ ਦੇ ਕੈਦਖਾਨੇ ਵਿੱਚ ਗੁਰੂ ਨਾਨਕ ਸਾਹਿਬ ਨੂੰ ਪਾਇਆ ਗਿਆ ਤੇ ਸਤਿਗੁਰੂ ਨੇ ਬਾਬਰ ਨੂੰ ਜਾਬਰ ਕਿਹਾ, ਉਹਨੂੰ ਉਹਦੀ ਔਕਾਤ, ਉਹਦੀ ਅਸਲੀਅਤ ਤੋਂ ਜਾਣੂ ਕਰਾਇਆ ਵੀ ਤੂੰ ਹੈ ਜ਼ਰੂਰ ਬਾਦਸ਼ਾਹ, ਪਰ ਹੈ ਤੂੰ ਜਾਬਰ ਹੀ, ਤੇਰੇ ਵਿੱਚ ਤਖਤ ਤੇ ਬਹਿਣ ਦੇ ਕੋਈ ਗੁਣ ਨਹੀਂ। ਉਹਨੂੰ ਗੁੱਸਾ ਚੜਿਆ ਗੁਰੂ ਨਾਨਕ ਸਾਹਿਬ ਨੂੰ ਤੇ ਐਮਨਾਬਾਦ ਦੇ ਬਹੁਤ ਸਾਰੇ ਬੇਕਸੂਰ ਲੋਕਾਂ ਨੂੰ ਉਹਨੇ ਜੇਲ੍ਹ ਵਿੱਚ ਕੈਦ ਕਰ ਦਿੱਤਾ। ਅਖੀਰ ਉਹਦੇ ਤੇ ਗੁਰੂ ਨਾਨਕ ਸਾਹਿਬ ਦਾ ਪ੍ਰਭਾਵ ਪਿਆ। ਗੁਰੂ ਨਾਨਕ ਸਾਹਿਬ ਜੀ ਨੂੰ ਰਿਹਾ ਕੀਤਾ। ਰਿਹਾ ਕਰਨ ਦੇ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਕਿਹਾ, ਮੈਂ ਇਕੱਲਾ ਬਾਹਰ ਨਹੀਂ ਜਾਵਾਂਗਾ, ਇੱਥੇ ਜਿੰਨੇ ਬੇਕਸੂਰ ਨੇ ਉਹ ਵੀ ਮੇਰੇ ਨਾਲ ਹੀ ਰਿਹਾ ਹੋਣਗੇ। ਗੁਰੂ ਨਾਨਕ ਸਾਹਿਬ ਵੀ ਬੰਦੀ ਛੋੜ ਨੇ, ਗੁਰੂ ਨਾਨਕ ਸਾਹਿਬ ਵੀ ਬੰਧਨਾਂ ਤੋਂ ਮੁਕਤ ਕਰਾਉਂਦੇ ਨੇ। ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਇਹ ਸਿਧਾਂਤ ਨੇ। ਭਾਈ ਗੁਰਦਾਸ ਸਾਹਿਬ ਜੀ ਨੇ ਇੱਕ ਸ਼ਬਦ ਵਰਤਿਆ, ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਉਡੀਣਾ। ਗੁਰੂ ਬੰਧਨਾਂ ਤੋਂ ਮੁਕਤ ਕਰਦੇ, ਜ਼ਿੰਦਗੀ ਦੀ ਯੁਕਤੀ ਸਿਖਾਉਂਦੇ, ਜਿਉਂਦਿਆਂ ਜੀ ਜੀਵਨ ਨੂੰ ਮੁਕਤ ਕਰ ਦਿੰਦੇ, ਬੰਧਨ ਤੋੜ ਦਿੰਦੇ। ਤੇ ਝਾਤੀ ਮਾਰ ਕੇ ਵੇਖੋ, ਸਾਡੇ ਤੇ ਜਾਤ ਪਾਤ ਦੇ ਬੰਧਨ ਪਏ ਨੇ, ਗੁਰੂ ਨੇ ਤੋੜੇ ਸਨ, ਅਸੀਂ ਫਿਰ ਪਾ ਲਏ। ਸਾਡੇ ਤੇ ਊਚ ਨੀਚ ਦੇ ਬੰਧਨ ਪਏ ਨੇ, ਗੁਰੂ ਨੇ ਖਤਮ ਕੀਤੇ ਸਨ, ਲੰਗਰਾਂ ਵਿੱਚ ਬਿਠਾ ਕੇ, ਪੰਗਤਾਂ ਵਿੱਚ ਬਿਠਾ ਕੇ, ਸਰੋਵਰ ਬਣਾ ਕੇ, ਇੱਕ ਸੰਗਤ ਦੇ ਕੇ ਗੁਰੂ ਨੇ ਊਚ ਨੀਚ ਦੇ ਵਿਤਕਰੇ ਨੂੰ ਖਤਮ ਕੀਤਾ ਸੀ, ਅਸੀਂ ਫਿਰ ਪਾ ਲਿਆ। ਸਤਿਗੁਰੂ ਨੇ ਹਰ ਇੱਕ ਬੰਧਨ ਨੂੰ ਨਿਵਾਰਿਆ ਹੈ, ਹਰ ਇੱਕ ਬੰਧਨ ਨੂੰ ਤੋੜੇ, ਅਸੀਂ ਫਿਰ ਉਹਨਾਂ ਬੰਧਨਾਂ ਵਿੱਚ ਜਕੜੇ ਹਾਂ। ਸਿੱਖ ਬੰਦੀ ਛੋੜ ਮਨਾਵੇ, ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸਮਰਪਿਤ ਹੋਵੇ, ਮੁਬਾਰਕ ਹੈ, ਪਰ ਜ਼ਰੂਰ ਵਿਚਾਰ ਕਰੇ, ਦਾਤਾ ਤੂੰ ਉਹਨਾਂ ਲੋਕਾਂ ਨੂੰ ਜਿਹੜੇ ਸਮੇਂ ਦੇ ਹਾਲਾਤਾਂ ਦੇ ਵਸ ਪੈ ਬੰਧਨ ਸਨ, ਗੁਲਾਮ ਸਨ, ਉਹਨਾਂ ਨੂੰ ਆਜ਼ਾਦ ਕਰਾਇਆ। ਅੱਜ ਸਾਡੀ ਮਾਨਸਿਕ ਸੋਚ ਵੀ ਗੁਲਾਮ ਹੋ ਚੁੱਕੀ ਹੈ। ਦਾਤਾ ਜੀ ਤੁਸੀਂ ਕਿਰਪਾ ਕਰਕੇ ਆਪਣੀ ਮੱਤ ਦੇ ਕੇ ਸਾਡੀ ਮਾਨਸਿਕ ਸੋਚ ਨੂੰ ਆਜ਼ਾਦ ਕਰ ਦਿਓ, ਅਸੀਂ ਆਜ਼ਾਦ ਹੋ ਜਾਈਏ। ਪਰ ਅਸੀਂ ਉਸੇ ਗੁਲਾਮੀ ਦੇ ਦਾਇਰੇ ਵਿੱਚ ਹਾਂ। ਕੀ ਹੈ ਗੁਲਾਮੀ? ਮੈਂ ਇੱਕ ਛੋਟਾ ਜਿਹਾ ਨਮੂਨਾ ਦੇਣਾ ਚਾਹੁੰਦਾ।
ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਵੇਖੋ, ਇਸ ਚੀਜ਼ ਨੂੰ ਤਬਦੀਲ ਅਸੀਂ ਕਰਨੇ, ਹੱਲ ਲੱਭਣੇ ਪੈਣਗੇ ਵੀ ਆ ਜਿਹੜੀਆਂ ਪ੍ਰੋਬਲਮਾਂ ਖੜੀਆਂ ਹੋ ਰਹੀਆਂ ਨੇ, ਇਹਦਾ ਕਾਰਗਰ ਹੱਲ ਕੀ ਹੈ, ਵਿਚਾਰ ਕਰਨੀ ਪੈਗੀ, ਮਤੇ ਪਾਸ ਹੋਣ, ਪ੍ਰਬੰਧਕ ਕਮੇਟੀਆਂ, ਆਗੂ ਸੱਜਣ, ਧਾਰਮਿਕ ਲੋਕ, ਜਥੇਬੰਦੀਆਂ ਦੇ ਮੈਂਬਰ ਸਾਹਿਬਾਨ, ਆਮ ਸਿੱਖ ਸੰਗਤ, ਸੁਚੇਤ ਬੁੱਧੀਜੀਵੀ ਸੋਚਣ ਵੀ ਆਹ ਜਿਹੜੀਆਂ ਪ੍ਰੋਬਲਮ ਦੁਨੀਆ ਵਿੱਚ ਖੜੀਆਂ ਹੋ ਰਹੀਆਂ ਨੇ, ਇਹਨਾਂ ਦੇ ਕਾਰਗਰ ਹੱਲ ਲੱਭੇ ਜਾਣ। ਸਿੱਖ ਦਾ ਕਿਸੇ ਦੇਵੀ ਦੀ ਪੂਜਾ ਨਾਲ ਸੰਬੰਧ ਨਹੀਂ, ਸਿੱਖ ਦਾ ਕਿਸੇ ਅਨਮਤ ਦੇ ਤਿਉਹਾਰ ਨਾਲ ਸੰਬੰਧ ਨਹੀਂ। ਹਾਂ, ਮੁਬਾਰਕ ਹੈ, ਸਾਡਾ ਬੰਦੀ ਛੋੜ ਹੈ। ਹੁਣ ਜੇ ਮੰਨ ਲਓ ਖਿੱਚ ਧੂ ਕੇ ਉਹਨਾਂ ਨੇ ਲਿਆ ਸਟਿਆ ਵੀ ਤੁਸੀਂ ਦੀਵਾਲੀ ਵਾਲੇ ਦਿਨ ਮਨਾਉਣਾ, ਤੇ ਅਸੀਂ ਆ ਦੁਨੀਆ ਦੀਆਂ ਹੋਰਨਾਂ ਵਿਚਾਰਾਂ ਤੋਂ ਅਲੱਗ ਹੋ ਕੇ ਯਤਨ ਕਰੀਏ, ਗੁਰੂ ਦਰਬਾਰ ਵਿੱਚ ਬੈਠ ਕੇ ਦਾਤੇ ਦੀ ਗੱਲ ਹੋ ਸਕੇ। ਅਸੀਂ ਕਿਵੇਂ ਆਪਣੇ ਵਿਰਸੇ ਤੋਂ ਦੂਰ ਹੋ ਗਏ, ਇਸ ਬਾਰੇ ਪੜਚੋਲ ਕਰੀਏ। ਅਸੀਂ ਕਿਵੇਂ ਜਾਗਰੂਕ ਹੋਣਾ ਹੈ, ਕਿਵੇਂ ਆਪਣਾ ਲੁੱਟਦਾ ਹੋਇਆ ਘਰ ਬਚਾਉਣਾ, ਕਿਵੇਂ ਵਿਹੜੇ ਵਿੱਚ ਖਿਲਰੇ ਹੋਏ ਕੂੜੇ ਨੂੰ ਸਾਫ਼ ਕਰਨੇ, ਇਸ ਵਾਸਤੇ ਗੁਰੂ ਕੋਲ ਬਹਿ ਕੇ ਵਿਚਾਰ ਕਰੀਏ, ਗੁਰੂ ਕੀ ਮੱਤ ਲੈ ਕੇ ਤੁਰੀਏ। ਤੇ ਜਿਹੜੇ ਸਾਡੀਆਂ ਘਰ ਦੀਆਂ ਔਲਾਦਾਂ, ਸਾਡੇ ਬੱਚੇ ਗਲਤ ਰਾਹ ਤੇ ਤੁਰੇ ਨੇ, ਉਹਨਾਂ ਨੂੰ ਸਿੱਧੇ ਪਾਉਣ ਦਾ ਕੀ ਮਕਸਦ ਹੈ? ਇੱਕ ਛੋਟਾ ਜਿਹਾ ਪੱਖ, ਗੁਰੂ ਇਹ ਜ਼ਿੰਦਗੀ ਦਾ ਚੱਜ ਸਾਨੂੰ ਸਿਖਾਉਣਾ ਚਾਹੁੰਦਾ ਹੈ, ਤੇ ਜਿੱਦਣ ਸਿੱਖਾਂਗੇ ਫਿਰ ਬੜਾ ਸੋਹਣਾ ਲੱਗੇਗਾ। ਵਿਚਾਰ ਕਰੋ, ਰੋਜ਼ ਆਪਾਂ ਇੱਕ ਸ਼ਲੋਕ ਪੜ੍ਹਦੇ ਆ, ਪਵਨ ਗੁਰੂ ਪਾਣੀ ਪਿਤਾ, ਸਾਰੇ ਪੜ੍ਹਦੇ ਆ। ਗੁਰਦੁਆਰਾ ਸਾਹਿਬ ਮੇਰੇ ਖਿਆਲ ਨਾਲ ਛੋਟੇ ਤੋਂ ਛੋਟੇ ਬੱਚੇ ਨੂੰ ਵੀ ਇਹ ਸ਼ਲੋਕ ਯਾਦ ਹੋ ਜਾਂਦਾ ਹੈ, ਕਿਉਂਕਿ ਬਹੁਤ ਪੜ੍ਹਿਆ ਜਾਂਦਾ ਹੈ, ਸਾਨੂੰ ਸਭ ਨੂੰ ਯਾਦ ਹੈ। ਗੁਰੂ ਨੇ ਕਿਹਾ ਵੀ ਹਵਾ ਗੁਰੂ ਹੈ, ਹਵਾ ਨੂੰ ਗੁਰੂ ਦਾ ਦਰਜਾ ਦਿੱਤਾ ਤੇ ਪਾਣੀ ਨੂੰ ਪਿਓ ਦਾ। ਦੋ ਚੀਜ਼ਾਂ ਬੜੀਆਂ ਪੱਕੀਆਂ ਨੇ। ਗੁਰੂ ਤੋਂ ਬਿਨਾਂ ਜੀਵਨ ਨਹੀਂ ਤੇ ਹਵਾ ਤੋਂ ਬਿਨਾਂ ਵੀ ਜੀਵਨ ਨਹੀਂ, ਇਹ ਗੱਲ ਯਾਦ ਰੱਖੋ, ਕਿਉਂਕਿ ਹਵਾ ਸਾਡੀ ਜ਼ਿੰਦਗੀ ਹੈ। ਸੋਚੋ ਜੇ 5, 7, 10 ਮਿੰਟ ਕਿਤੇ ਹਵਾ ਨਾ ਚੱਲੇ ਤੇ ਕੀ ਹੋਏਗਾ? ਝਾਤੀ ਮਾਰ ਕੇ ਵੇਖੋ, ਸਾਰੀ ਦੁਨੀਆ ਲਾਸ਼ਾਂ ਦਾ ਢੇਰ ਬਣ ਜਾਏਗੀ। ਹਵਾ ਨਾ 5-7 ਮਿੰਟ ਚੱਲੇ ਤੇ ਸਾਰੀ ਦੁਨੀਆ ਲਾਸ਼ਾਂ ਦਾ ਢੇਰ ਬਣ ਜਾਏਗੀ, ਵੈਣ ਪੈਣੇ ਸ਼ੁਰੂ ਹੋ ਜਾਣਗੇ। ਕਾਰਨ ਕੀ ਹੈ? ਆਕਸੀਜਨ ਹੈ ਤੇ ਬੰਦੇ ਦਾ ਜੀਵਨ ਚੱਲਦਾ ਹੈ। ਸਵਾਸ ਤਾਂ ਹੀ ਚੱਲਦੇ ਨੇ ਜੇ ਸਾਨੂੰ ਕੁਦਰਤੀ ਸਰੋਤਾਂ ਤੋਂ, ਮਾਲਕ ਵੱਲੋਂ ਬਣਾਈ ਹੋਈ ਕੁਦਰਤ ਵਿੱਚੋਂ ਇਹ ਹਵਾ ਸਾਨੂੰ ਪ੍ਰਾਪਤ ਹੁੰਦੀ ਹੈ ਆਕਸੀਜਨ ਦੇ ਰੂਪ ਵਿੱਚ। ਤਾਂ ਹੀ ਤਾਂ ਗੁਰੂ ਕਹਿੰਦਾ ਹੈ, ਬਲਿਹਾਰੀ ਕੁਦਰਤ ਵਸਿਆ। ਮੈਂ ਉਸ ਕੁਦਰਤ ਤੋਂ ਕੁਰਬਾਨ ਹਾਂ ਜਿਹਨੇ ਕਣ ਕਣ ਵਿੱਚ ਆਪਣੀ ਤਾਕਤ ਤੇ ਆਪਣੀ ਐਨਰਜੀ ਨੂੰ ਭਰਿਆ ਹੈ।
ਅਸੀਂ ਸ਼ਲੋਕ ਪੜ੍ਹਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਤੇ ਗੁਰੂ ਕਹਿੰਦੇ ਨੇ ਹਵਾ ਤੁਹਾਡੀ ਜ਼ਿੰਦਗੀ ਹੈ। ਤੇ ਝਾਤੀ ਮਾਰ ਕੇ ਵੇਖੋ ਆ ਕਿੰਨਾ ਪ੍ਰਦੂਸ਼ਣ ਫੈਲਣਾ ਅੱਜ ਰਾਤ ਨੂੰ, ਕਿੰਨਾ ਹਵਾ ਨੂੰ ਗੰਦਾ ਕੀਤਾ ਜਾਣਾ। ਇਹਦੇ ਵਿੱਚ ਅਸੀਂ ਖੁਦ ਜ਼ਿੰਮੇਵਾਰ ਹਾਂ। ਜੇ ਕੱਲ੍ਹ ਨੂੰ ਸਾਡੇ ਬੱਚੇ ਨੂੰ ਕੈਂਸਰ ਦੀ ਬਿਮਾਰੀ ਹੁੰਦੀ ਹੈ ਤੇ ਕਿਸੇ ਦੂਸਰੇ ਨੂੰ ਦੋਸ਼ ਨਾ ਦੇਈ ਜਾ ਕੇ, ਜਿੱਦਣ ਦੀਵਾਲੀ ਵਾਲਾ ਦਿਨ ਸੀ ਪਟਾਕੇ 10,000 ਦੇ ਤੂੰ ਵੀ ਚਲਾਏ ਸੀ ਹਵਾ ਗੰਦੀ ਕਰਨ ਵਾਸਤੇ। ਜੇ ਤੁਹਾਡੇ ਘਰ ਕਿਸੇ ਨੂੰ ਸਾਹ ਦੀ ਪ੍ਰੋਬਲਮ ਹੈ, ਕੋਈ ਦਮੇ ਦਾ ਮਰੀਜ਼ ਹੈ, ਤੇ ਉਹ ਰਾਤ ਦੀਵਾਲੀ ਦੇ ਇਸ ਪ੍ਰਦੂਸ਼ਣ ਵਿੱਚ ਸਾਹ ਨਹੀਂ ਲੈ ਸਕਿਆ ਤੇ ਅਕਾਲ ਚਲਾਣਾ ਕਰ ਗਿਆ। ਮਤ ਸਮਝੀ ਵੀ ਕਿਸੇ ਰੱਬ ਨੇ ਤੇਰੇ ਬਾਪੂ ਨੂੰ ਖਿੱਚ ਲਿਆ, ਉਹਦਾ ਕਾਰਨ ਤੂੰ ਆਪ ਬਣਿਆ। ਕਿਉਂ? ਕਿਉਂਕਿ ਤੂੰ ਵੀ ਬਾਪੂ ਦੇ ਸਿਰਹਾਣੇ ਬਹਿ ਬਹਿ ਕੇ ਠਾ ਠਾ ਕੀਤੀ ਤੇ ਬਾਪੂ ਨੂੰ ਸਾਹ ਨਹੀਂ ਆਇਆ ਤੇ ਚਲਾਣਾ ਕਰ ਗਿਆ। ਬਹੁਤ ਸਾਰੇ ਐਸੇ ਸਮਾਜਿਕ ਲੋਕ, ਅਸੀਂ ਰੱਜ ਕੇ ਹਵਾ ਨੂੰ ਗੰਦਲਾ ਕਰ ਰਹੇ ਹਾਂ ਤੇ ਹਵਾ ਸਾਡੀ ਜ਼ਿੰਦਗੀ ਹੈ। ਕੈਂਸਰ, ਹੈਪੇਟਾਈਟਿਸ ਸੀ, ਪਤਾ ਨਹੀਂ ਕਿੰਨੀਆਂ ਕੁ ਬਿਮਾਰੀਆਂ ਨੇ ਜੋ ਰੋਜ਼ਾਨਾ ਸਾਡੀਆਂ ਅੱਖਾਂ ਦੇ ਸਾਹਮਣੇ ਨੇ। ਤੇ ਉਹਦਾ ਸਭ ਤੋਂ ਵੱਡਾ ਕਾਰਨ ਹੈ ਅਸੀਂ ਜਿਹੜਾ ਸਾਹ ਲੈਂਦੇ ਹਾਂ, ਜਿਸ ਹਵਾ ਦੇ ਸਹਾਰੇ ਤੇ ਜੀਂਦੇ ਹਾਂ, ਉਹ ਹਵਾ ਗੰਦੀ ਹੋ ਚੁੱਕੀ ਹੈ। ਉਸ ਹਵਾ ਨੂੰ ਗੰਦਲਾ ਕਰ ਦਿੱਤਾ ਗਿਆ। ਹੁਣ ਸਿੱਖ ਨੇ ਕੀ ਕਰਨਾ ਹੈ? ਮੈਂ ਬੇਨਤੀ ਕਰਾਂ ਸੀ ਕਹਿੰਦੇ ਗੁਰੂ ਦਾ ਹੁਕਮ ਕੀ ਹੈ? ਤੁਹਾਡੇ ਜੇ ਬੱਚੇ ਨਹੀਂ ਮੰਨਦੇ, ਆਦਤ ਪੈ ਚੁੱਕੀ ਹੈ। ਕਈ ਤਾਂ ਬਜ਼ੁਰਗ ਗੁਰਦੁਆਰਾ ਸਾਹਿਬ ਆ ਕੇ ਗ੍ਰੰਥੀ ਸਿੰਘ ਨੂੰ ਮਾਫ ਕਰਨਾ, ਗੱਲ ਕਹਿਣ ਤੋਂ ਗੁਰੇਜ ਨਹੀਂ, ਗੁਰਦੁਆਰਾ ਸਾਹਿਬ ਆ ਕੇ ਗ੍ਰੰਥੀ ਸਿੰਘ ਨੂੰ ਕਹਿਣਗੇ ਬਾਬਾ ਜੀ ਗੁਟਕਾ ਫ੍ਰੀ ਨਹੀਂ ਮਿਲੇਗਾ, ਪਾਠ ਕਰਨਾ ਸਿੱਖਣਾ, ਤੇ 20,000 ਦੇ ਪਟਾਕੇ ਦੀਵਾਲੀ ਵਾਲੇ ਦਿਨ ਚਲਾਉਣ ਲੱਗਾ ਨਹੀਂ ਸੋਚਦਾ। ਪੈਸੇ ਨੂੰ ਅੱਗ ਲਾਉਣੀ ਹੈ, ਹੋਰ ਹੈ ਕੀ? ਝਾਤੀ ਮਾਰ ਕੇ ਵੇਖੋ ਵੀ ਉੱਦਾਂ ਚਾਰ ਨੋਟ ਇਕੱਠੇ ਕਰਕੇ ਬਾਲ ਲਓ, ਭਾਵੇਂ ਪ੍ਰਦੂਸ਼ਣ ਘੱਟ ਫੈਲੇ। ਉੱਦਾਂ ਇਕੱਠੇ ਤਾੜ ਤਾੜ ਘੰਟਾ ਕੁ ਕਰਕੇ ਆਪ ਵੀ ਆਪਣੇ ਆਪ ਨੂੰ ਖੁਸ਼ੀ ਦੇ ਦਾਇਰੇ ਵਿੱਚ ਰੱਖਦਾ ਹੈ ਤੇ ਸਮਾਜ ਵਿੱਚ ਹਵਾ ਨੂੰ ਗੰਦਲਾ ਕਰਨ ਵਿੱਚ ਵੀ ਬੜਾ ਵੱਡਾ ਰੋਲ ਅਦਾ ਕਰਦਾ ਹੈ। ਹੁਣ ਅਸੀਂ ਕਰੀਏ ਕੀ? ਵੀ ਚਾਰ ਚੁਫੇਰੇ ਤਾੜ ਤਾੜ ਹੁੰਦੀ ਹੈ, ਸਾਡੇ ਬੱਚੇ ਵੀ ਉਸ ਜਗ੍ਹਾ ਤੇ ਆ ਕੇ ਖੜਦੇ ਨੇ। ਚਕਾ ਚੌਂਦ ਨੂੰ ਵੇਖ ਕੇ ਸਾਡੇ ਵੀ ਕਹਿੰਦੇ ਨੇ ਬਾਪੂ ਲਿਆ ਕੇ ਦੇ, ਤੇ ਬਾਪੂ ਵੀ ਕਹਿੰਦੇ ਵੀ ਚੱਲ ਬੱਚਿਆ। ਅਸੀਂ ਯਤਨ ਕਰੀਏ। ਮੈਂ ਬੇਨਤੀ ਕਰਾਂ, ਜੇ ਇਹ ਚੀਜ਼ਾਂ ਸਾਡੇ ਘਰ ਵਿੱਚ ਥੋੜੀਆਂ ਬਹੁਤ ਆ ਜਾਣ, ਅੱਜ ਦੀਵਾਲੀ ਹੈ ਰਾਤ ਨੂੰ ਜਿਤਨੇ ਆਪ ਜੀ ਬੈਠੇ ਹੋ, 2-4 ਜਣੇ ਆਪਣੇ ਬੱਚਿਆਂ ਨੂੰ ਨਾਲ ਲਓ ਤੇ ਕਹੋ, ਬੱਚਿਆ ਅੱਜ ਪਟਾਕੇ ਨਾ ਲਿਆਉਣੇ ਨੇ ਤੇ ਨਾ ਮੈਂ ਤੈਨੂੰ ਲੈ ਕੇ ਦੇਣੇ ਨੇ, ਕਿਉਂਕਿ ਪਟਾਕਿਆਂ ਦੇ ਨਾਲ ਹਵਾ ਗੰਦੀ ਹੁੰਦੀ ਹੈ, ਪ੍ਰਦੂਸ਼ਣ ਫੈਲਦਾ ਹੈ, ਬਿਮਾਰੀਆਂ ਆਉਂਦੀਆਂ ਨੇ ਤੇ ਅਸੀਂ ਵੀ ਕਿਤੇ ਨਾ ਕਿਤੇ ਬਿਮਾਰ ਹੋ ਸਕਦੇ ਹਾਂ। ਇਸ ਕਰਕੇ ਆ ਜਾ ਬੱਚਿਆ, ਆਪਾਂ ਦੁਕਾਨ ਤੇ ਚੱਲੀਏ, ਜਿਹੜੇ ਤੂੰ 5000 ਦੇ ਪਟਾਕੇ ਚਲਾਉਣੇ ਨੇ, ਆ 5000 ਦਾ ਸਮਾਨ ਖਰੀਦ ਲਈਏ ਤੇ ਕਿਸੇ ਗਰੀਬ ਦੀ ਝੁੱਗੀ ਵਿੱਚ ਜਾ ਕੇ ਉਹਨੂੰ ਦੇ ਆਈਏ। ਤੁਸੀਂ ਆਪਣੇ ਬੱਚੇ ਨੂੰ ਨਾਲ ਲੈ ਕੇ ਘੰਟਾ 2 ਘੰਟੇ ਸਮਾਂ ਕੱਢ ਕੇ ਜਦੋਂ ਲੋਕੀ ਪਟਾਕੇ ਚਲਾਉਂਦੇ ਨੇ, ਤੁਸੀਂ ਜਾ ਕੇ ਕਿਸੇ ਗਰੀਬ ਦੇ ਘਰ ਸਮਾਨ ਦੇਣ ਲੱਗ ਜਾਓ, ਲੋਕੀ ਕਹਿਣਗੇ ਸਿੱਖਾਂ ਵਰਗਾ ਤੇ ਹੈ ਹੀ ਕੋਈ ਨਹੀਂ। ਕਰੀਏ ਤਾਂ ਸਹੀ, ਗੱਲੀਂ ਬਾਤੀਂ ਗੱਲ ਨਹੀਂ ਬਣਨੀ। ਆਪ ਨੌਜਵਾਨ ਸਿਆਣੇ ਵੀਰ ਮਾਤਾਵਾਂ ਭੈਣਾਂ ਬੈਠੇ ਹੋ, ਤੁਹਾਨੂੰ ਆਪ ਫਰਜ਼ ਅਦਾ ਕਰਨਾ ਪਏਗਾ। ਅਸੀਂ ਗੁਨਾਹਗਾਰ ਨਹੀਂ, ਅਸੀਂ ਕਾਤਲ ਨਹੀਂ ਹਾਂ, ਕਿਉਂਕਿ ਅਗਰ ਪ੍ਰਦੂਸ਼ਣ ਕਾਰਨ ਕਿਸੇ ਦੀ ਮੌਤ ਹੁੰਦੀ ਹੈ ਤੇ ਸਾਡਾ ਉਹਦੇ ਵਿੱਚ 20-25 ਹਜ਼ਾਰ ਦਾ ਜੋ ਅਸੀਂ ਰਾਤ ਅੱਗ ਲਾਈਏ, ਅਸੀਂ ਖੁਦ ਜ਼ਿੰਮੇਵਾਰ ਹਾਂ। ਤੇ ਭਾਰਤੀ ਸਭਿਅਤਾ ਵਿੱਚ, ਭਾਰਤੀ ਕਾਨੂੰਨ ਵਿੱਚ ਇਹ ਧਾਰਾਵਾਂ ਲੱਗਦੀਆਂ ਨੇ ਵੀ ਕਿਸੇ ਦਾ ਕਤਲ ਕਰਦੇ ਤੇ ਕਾਤਲ ਨੂੰ ਸਜ਼ਾ ਦਿੱਤੀ ਜਾਂਦੀ ਹੈ, ਪਰ ਉਹਨਾਂ ਵਾਸਤੇ ਕਿਹੜੀ ਧਾਰਾ ਜਿਨ੍ਹਾਂ ਨੇ ਰੱਜ ਕੇ ਪ੍ਰਦੂਸ਼ਣ ਫੈਲਾਇਆ ਤੇ ਉਹਦੇ ਕਾਰਨ ਕਿਸੇ ਦੀ ਮੌਤ ਹੋ ਗਈ। ਇਹ ਜ਼ਰੂਰੀ ਹੈ ਸਾਡੇ ਵਾਸਤੇ, ਤੁਸੀਂ ਯਤਨ ਕਰੋ। ਬੱਚੇ ਨਹੀਂ ਮੁੜਦੇ, ਅਸੀਂ ਜਾਣਦੇ ਹਾਂ, ਪਰ ਜੇ ਤੁਸੀਂ ਹੌਲੀ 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 ਕਰਕੇ ਉਹਨਾਂ ਨੂੰ ਸਮਝਾਓਗੇ, ਮੈਂ ਦਾਅਵਾ ਕਰਦਾ 30 ਸਾਲ ਬਾਅਦ ਜੇ ਸਾਰੇ ਜਣੇ ਅਸੀਂ ਜਾਗ ਜਾਈਏ, ਆਪਣੇ ਬੱਚਿਆਂ ਨੂੰ ਯਤਨ ਕਰੀਏ, ਜੇ ਪਿਆਰ ਨਾਲ ਨਹੀਂ ਥੋੜਾ ਬਹੁਤ ਝਿੜਕ ਚੰਬ ਕੇ ਵੀ ਇਸ ਪਾਸੇ ਲਾਉਣ ਦਾ ਯਤਨ ਕਰੀਏ। ਅੱਜ ਉਹ ਬੱਚੇ ਨੇ, ਤੁਸੀਂ ਉਹਨਾਂ ਤੇ ਆਪਣਾ ਫਰਜ਼ ਨਿਭਾ ਲਿਆ, ਕੱਲ੍ਹ ਨੂੰ ਉਹ ਸਿਆਣੇ ਹੋਣਗੇ, ਉਹਨਾਂ ਦੇ ਬੱਚੇ ਹੋਣਗੇ, ਉਹ ਆਪਣਾ ਫਰਜ਼ ਨਿਭਾਉਣਗੇ। ਹੌਲੀ ਹੌਲੀ 20-30 ਸਾਲਾਂ ਬਾਅਦ ਸਾਡੀ ਕੌਮ ਦੀ ਰੂਪ ਰੇਖਾ ਹੀ ਬਦਲ ਜਾਏਗੀ। ਫਿਰ ਰੌਲਾ ਪਾਉਣ ਦੀ ਲੋੜ ਨਹੀਂ ਵੀ ਪ੍ਰਚਾਰ ਨਹੀਂ ਹੁੰਦਾ। ਫਿਰ ਲੋਕੀ ਤੁਹਾਡੇ ਕਰਮ ਤੋਂ ਕਹਿਣਗੇ, ਆਸ ਰੱਖਣਗੇ ਝੁੱਗੀਆਂ ਝੋਪੜੀਆਂ ਵਾਲੇ ਲੋੜਵੰਦ ਬੇਸਹਾਰੇ ਲੋਕ, ਜਿਨ੍ਹਾਂ ਦੇ ਕੋਲ ਖਾਣ ਵਾਸਤੇ ਨਹੀਂ, ਜਿਨ੍ਹਾਂ ਦੇ ਕੋਲ ਪਹਿਨਣ ਵਾਸਤੇ ਨਹੀਂ, ਉਹ ਆਸ ਰੱਖਣਗੇ ਵੀ ਲੋਕੀ ਦੀਵਾਲੀ ਤੇ ਗੰਦਾ ਕਰਨ ਵਾਸਤੇ ਪਟਾਕੇ ਚਲਾਉਂਦੇ ਨੇ। ਆ ਦਸਤਾਰ ਵਾਲਿਆਂ ਵੱਲ ਝਾਤੀ ਮਾਰ ਕੇ ਵੇਖੋ, ਆ ਸਿੱਖਾਂ ਵੱਲ ਝਾਤੀ ਮਾਰੋ ਲੋਕੋ, ਇਹ ਦੀਵਾਲੀ ਵਾਲੇ ਦਿਨ ਪਟਾਕਿਆਂ ਤੇ ਪੈਸੇ ਨਹੀਂ ਫੂਕਦੇ, ਇਹ ਗਰੀਬ ਭਰਾਵਾਂ ਦੀ ਜਾ ਕੇ ਮਦਦ ਕਰਦੇ ਨੇ। ਸਾਨੂੰ ਪ੍ਰੋਬਲਮ ਦਾ ਹੱਲ ਲੱਭਣਾ ਪਏਗਾ। ਕਰੀਏ ਥੋੜਾ ਬਹੁਤ ਯਤਨ ਕਰੀਏ।
ਧਰਮੀ ਬਣ ਜਾਵਾਂਗੇ। ਜੋ ਕੁਦਰਤ ਨੇ ਸਾਨੂੰ, ਵੇਖੋ ਰੱਬ ਨੇ ਹਵਾ ਪਾਕ ਸਾਫ ਪੈਦਾ ਕੀਤੀ ਸੀ, ਨਾ ਉਹਨੇ ਕੋਈ ਬਿਮਾਰੀ ਪੈਦਾ ਕੀਤੀ, ਬੰਦੇ ਨੇ ਸਭ ਕੁਝ ਗੰਦ ਪਾਇਆ। ਗੱਲ ਸਿੱਧੀ ਹੈ। ਪਾਣੀ ਰੱਬ ਨੇ ਸਾਫ਼ ਦਿੱਤਾ ਸੀ, ਬੰਦੇ ਨੇ ਕੈਮੀਕਲ ਪਾ ਦਿੱਤੇ, ਸਾਡੀ ਜ਼ਿੰਦਗੀ ਵਿੱਚ ਪ੍ਰੋਬਲਮਾਂ ਆਉਣੀਆਂ ਸ਼ੁਰੂ ਹੋ ਗਈਆਂ। ਸਭ ਕੁਝ ਬੰਦੇ ਨੇ ਕੀਤਾ ਆਪਣੀ ਸਹੂਲਤ ਵਾਸਤੇ, ਤੇ ਸਹੂਲਤ ਬਿਮਾਰੀਆਂ ਦਾ ਗੜ੍ਹ ਬਣ ਗਈ ਹੈ। ਸਾਡੇ ਵਾਸਤੇ ਪ੍ਰੋਬਲਮ ਖੜੀ ਹੋ ਗਈ ਹੈ। ਉਹੀ ਗੱਲ ਹੈ ਵੀ ਕਰਮ ਭੈੜੇ ਕਰ ਕਰਕੇ ਬੰਦੇ ਨੇ ਸਮਾਜ ਨੂੰ ਇੰਨਾ ਗੰਦਾ ਕਰ ਛੱਡਿਆ, ਇੰਨਾ ਗਲਤ ਕਰ ਛੱਡਿਆ ਵੀ ਹੁਣ ਇੱਥੇ ਸਾਹ ਲੈਣਾ ਵੀ ਔਖਾ ਹੋ ਚੁੱਕਾ ਹੈ ਆਪਣੇ ਕਰਮਾਂ ਕਰਕੇ। ਤੇ ਗੁਰੂ ਪਾਤਸ਼ਾਹ ਨੇ ਤਾਂ ਹੀ ਤਾਂ ਗੁਰਬਾਣੀ ਵਿੱਚ ਕਿਹਾ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਮੇਰੇ ਮਾਲਕ ਜੀ, ਅਸੀਂ ਆਪਣੇ ਕਰਮਾਂ